ਮੇਰਾ ਸੁਆਮੀ ਆ ਗਿਆ ਨੀ ਰੂਪ ਧਾਰ ਸਾਧੂਆਂ ਦਾ। ਮੇਰਾ ਸੁਆਮੀ ਆ ਗਿਆ ਨੀ ਰੂਪ ਧਾਰ ਸਾਧੂਆਂ ਦਾ।
ਸੁਆਮੀ ਆ ਗਿਆ ਨੀ ਰੂਪ ਧਾਰ ਸਾਧੂਆਂ ਦਾ। ਸੁਆਮੀ ਆ ਗਿਆ ਨੀ ਰੂਪ ਧਾਰ ਸਾਧੂਆਂ ਦਾ।
ਮਿਲ ਲੈ ਸੁਆਮੀ ਮੇਰੇ ਨੂੰ, ਐਵੇਂ ਵਕਤ ਗਵਾਵੇਂ। ਮਿਲ ਲੈ ਸੁਆਮੀ ਮੇਰੇ ਨੂੰ ਜਿੰਦੜੀਏ, ਐਵੇਂ ਵਕਤ ਗਵਾਵੇਂ।
ਸੁਆਮੀ ਮੇਰੇ ਨੂੰ ਐਵੇਂ ਵਕਤ ਗਵਾਵੇਂ। ਮਿਲ ਲੈ ਸੁਆਮੀ ਮੇਰੇ ਨੂੰ ਐਵੇਂ ਵਕਤ ਗਵਾਵੇਂ।
ਸੰਤ ਪਿਆਰਿਆਂ ਮਾਲਾ ਦਿੱਤਾ, ਉਹ ਦੇਵੀ ਦੇਵਤਿਆਂ ਮਾਲਾ ਦਿੱਤਾ। ਲਾਇਆ ਗੁਰੂਆਂ ਨੇ, ਉਹ ਮੇਰੇ ਸੁਆਮੀ ਪਿਆਰੇ ਨੂੰ, ਲਾਤਾ ਸੰਤਾਂ ਨੇ ਸੁਆਮੀ ਪਿਆਰੇ ਨੂੰ।
ਸੰਤਾਂ ਨੇ ਸੁਆਮੀ ਪਿਆਰੇ ਨੂੰ, ਲਾਤਾ ਸੰਤਾਂ ਨੇ ਸੁਆਮੀ ਪਿਆਰੇ ਨੂੰ।
ਵਕਤ ਨਾ ਗਵਾਓ, ਨਾ ਗਵਾਓ, ਨਾ ਗਵਾਓ। ਮੇਰੇ ਤਾਂ ਕਰਮ ਜਾਗੇ ਤਾਂ ਜਿਉਂਦੇ ਵੀ ਮੁਕਤ ਆ, ਤਾਂ ਬਾਅਦ ਵਿੱਚ ਮੁਕਤ ਵੀ ਆ। ਤਾਂ ਤੁਹਾਡੇ ਬਾਰੇ ਹੁਣ ਕੇਸ ਲਾਏ ਵੀ ਮਹਾਰਾਜ ਬਖਸ਼ ਦੇ ਇਹਨਾਂ ਨੂੰ। ਬਖਸ਼ਦੇ ਤਾਂ ਰੋਜ਼ ਜੁਗਾਂ ਤੱਕ ਰੋਂਦੇ ਫਿਰੀ ਜਾਣਗੇ, ਇਹਨਾਂ ਦਾ ਨਹੀਂ ਬਣਨਾ ਕੁਛ। ਨਾ ਕੋਠੇ ਬਣਾ ਲੈ, ਗੱਡੀਆਂ ਬਣਾ ਲੈ, ਜ਼ਮੀਨਾਂ ਖਰੀਦ ਲੈ, ਮੁਕਤੀ ਨਾਮ ਤੋਂ ਤੇ ਪੂਰਨ ਸੰਤਾਂ ਗੁਰੂਆਂ ਤੋਂ ਬਿਨਾਂ ਨਹੀਂ ਹੋਣੀ। ਜਿੰਨਾ ਮਰਜ਼ੀ ਜ਼ੋਰ ਮਾਰ ਲਈ, ਕੋਈ ਹੈ ਹੀ ਨਹੀਂ। ਕੱਖ ਤਾਂ ਮੈਂ ਕਰਕੇ ਦਿਖਾ ਦਿੰਦਾ, ਕੱਲ੍ਹ ਨੂੰ ਲੈ ਟਰਾਲੀਆਂ ਲੱਗੀਆਂ ਆ, ਰਾਹ ਸਾਰਾ ਤੋੜ ਦੇਣਗੇ ਇੱਧਰ ਉੱਧਰ। ਕਰਕੇ ਦਿਖਾ ਦੇਣਾ, ਪਰ ਕੰਮ ਕਰਦਾ ਉਹ ਕਹਿੰਦਾ ਵੀ ਨਾ, ਚੁੱਪ ਕਰਕੇ ਦਿਨ ਕੱਟ ਲੈ, ਇਹਨਾਂ ਤੈਨੂੰ ਮਾਫ ਨਹੀਂ ਕਰਦੇ ਤਾਂ ਮਗਰ ਬਹਿ ਜਾਣਗੇ ਬੰਦੇ। ਜੇ ਦੇਖੋ ਕਿਸੇ ਦਾ ਨਹੀਂ ਕਰਦਾ ਕੰਮ, ਉਹ ਨਾਮ ਨਹੀਂ ਜਪਦਾ, ਪਿਛਲਾ ਮਾੜਾ ਕਰਮ ਸਤਾਇਆ, ਉਹ ਇੱਥੇ ਭਟਕਦਾ ਬੰਦਾ। ਹੁਣ ਲੋਕ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਹੀ ਰਾਜੀ ਆ, ਆਇਆ ਠੀਕ ਆ। ਜਦ ਰਾਜੀ ਹੋ ਜਾਂਦੇ ਮੁੜ ਕੇ ਮੂੰਹ ਨਹੀਂ ਕਦੇ ਦਿਖਾ ਲਿਆ ਇਹਨਾਂ ਨੇ। ਇਹ ਤਾਂ ਬਿਮਾਰੀਆਂ ਲੈ ਕੇ ਆਉਂਦੇ, ਰੱਬ ਨੂੰ ਥੋੜਾ ਮਿਲਣ ਆਉਂਦੇ। ਤੇ ਮੈਂ ਐਵੇਂ ਜ਼ੋਰ ਮਾਰੀ ਜਾਂਦਾ, ਸਤਸੰਗ 'ਚ ਫਾਇਦਾ ਕੀ ਆਇਆ? ਮੈਂ ਬਹੁਤ ਧਿਆਨ ਨਾਲ ਦੇਖੇ ਨੇ ਗਲੇ ਹੋਏ ਦੁਖੀ ਬੰਦੇ, ਹਾਏ ਹੋਏ, ਮਰ ਗਏ ਹੋਏ, ਉੱਜੜ ਗਏ। ਉਹ ਬੰਦਿਆਂ ਦੇ ਮੈਨੇ ਹਾਲਤ ਖਰਾਬ ਦੇਖੀ ਆ। ਉਹ ਕੰਮ ਮੈਂ ਕਰ ਦਿੱਤੇ ਜਿਹੜੇ ਨਹੀਂ ਕਰਨ ਵਾਲੇ ਆ। ਜੇ ਇੱਕ ਦਿਨ ਮੈਂ ਐਸ ਲੱਤ ਮਾਰ ਗਈ, ਕਹਿੰਦਾ ਗੁਰੂ ਹੋਰ ਧਾਰ ਲਓ, ਸੰਤ ਲੱਭੋ। 90 ਦਿਨ ਕੰਮ ਕਰਤਾ ਉਹਨਾਂ ਨੇ, 99 ਦਿਨ ਇੱਕ ਦਿਨ ਨਾ ਨਾ ਹੋਇਆ, ਉਹ ਕਹਿੰਦੇ ਇਹਨੂੰ ਬਦਲੋ। ਸਿਰਫ ਕੰਮ ਕਰਾਉਣੇ ਵਾਲੇ ਨੇ ਬੰਦੇ, ਰੱਬ ਨੂੰ ਮਿਲਣ ਵਾਲੇ ਤਾਂ ਘੱਟ ਹੀ ਆਉਂਦੇ ਨੇ, ਘੱਟ ਹੀ ਆਉਂਦੇ ਆ। ਓਏ ਹੋ, ਜੇ ਕਿਤੇ ਉਹਨੂੰ ਮਿਲ ਲੈਣਗੇ ਤਾਂ ਚੰਗੇ ਰਹਿਣਗੇ। ਇਹਨਾਂ ਮਿੱਤਰਾਂ ਨੇ ਸਾਥ ਨਹੀਂ ਦੇਣਾ, ਤਿੱਤਰ ਉਡਾਰੀਆਂ ਮਾਰ ਜਾਂਦੇ ਹੁੰਦੇ। ਕੋਈ ਧੀ ਨਹੀਂ, ਪੁੱਤ ਨਹੀਂ, ਭੈਣ ਨਹੀਂ, ਭਾਈ ਨਹੀਂ, ਘਰ ਵਾਲੀ ਨਹੀਂ, ਸਭ ਠੱਗਾਂ ਦੇ ਟੋਲੇ ਨੇ ਜਿਹੜੇ ਨਹੀਂ ਜੁੜਦੇ। ਜਿਹੜੇ ਮਾਲਕ ਨਾਲ ਜੁੜ ਗਏ ਤਾਂ ਭਗਤ ਬਣ ਗਏ, ਸੰਤ ਬਣ ਗਏ। ਜਿਹੜੇ ਆਂਡੇ ਲਾਉਂਦੇ 24 ਘੰਟੇ ਈਰਖਾ ਰੱਖਦੇ ਮੇਰੇ ਮਾਲਕ ਨਾਲ, ਉਹ ਖਾਲੀ ਦੇ ਖਾਲੀ ਚਲੇ ਜਾਂਦੇ ਨੇ। ਫਿਰ ਕਿੱਥੇ ਜਾਂਦੇ ਨੇ ਉਹਨਾਂ ਨੂੰ ਪਤਾ ਕੀ ਸਵਾਮੀ ਜੀ ਕਹਿੰਦੇ? ਉਹ ਮੁੜ ਕੇ ਸੰਤਾਂ ਨਾ ਮਿਲਣਾ, ਜਿੰਦੜੀਏ ਕਾਹਨੂੰ ਮੁਖੜਾ ਮੋੜੀ ਰਹੀ, ਤੈਨੂੰ ਮੁੜ ਸੰਤਾਂ ਨਾ ਮਿਲਣਾ, ਮੁਖੜਾ ਮੋੜੀ ਰਹੀ।
ਤੈਨੂੰ ਮੁੜ ਸੰਤਾਂ ਨਾ ਮਿਲਣਾ, ਕਾਹਨੂੰ ਮੁਖੜਾ ਮੋੜ ਰਹੀ, ਮੁੜ ਸੰਤਾਂ ਨਾਲ ਮਿਲਣਾ ਕਾਹਨੂੰ ਮੁਖੜਾ ਮੋੜ ਰਹੀ।
ਲੰਮੀਆਂ ਆਸਾਂ ਰੱਖੀਆਂ ਗੁਰਾਂ ਤੇ, ਮੈਂ ਲੰਮੀਆਂ ਆਸਾਂ ਰੱਖੀਆਂ ਗੁਰਾਂ ਤੇ, ਮੈਨੂੰ ਰੱਬ ਨੇ ਸੰਤ ਮਿਲਾ ਤੇ। ਲੰਮੀਆਂ ਆਸਾਂ ਤੋਂ ਮੈਨੂੰ ਰੱਬ ਨੇ ਸੰਤ ਮਿਲਾ ਤੇ, ਮੇਰੀਆਂ ਲੰਮੀਆਂ ਆਸਾਂ ਤੋਂ।
ਮੈਨੂੰ ਰੱਬ ਨੇ ਸੰਤ ਮਿਲਾ ਤੇ ਲੰਬੀਆਂ ਆਸਾਂ ਤੋਂ, ਮੈਨੂੰ ਰੱਬ ਨੇ ਸੰਤ ਮਿਲਾ ਤੇ ਲੰਬੀਆਂ ਆਸਾਂ ਤੋਂ।
ਮੇਲਾ ਹੋਇਆ ਸੰਤਾਂ ਦਾ, ਉਹ ਖੁਸ਼ੀਆਂ ਚੜ੍ਹੀਆਂ ਮਨ ਮੇਰੇ ਨੂੰ। ਜਦ ਮੇਲਾ ਹੋ ਗਿਆ ਸੰਤਾਂ ਦਾ, ਉਹ ਖੁਸ਼ੀਆਂ ਚੜ੍ਹੀਆਂ ਮਨ ਮੇਰੇ। ਕਦੇ ਛੱਡ ਕੇ ਨਾ ਜਾਵਾਂਗੇ, ਦਿਲ ਨੂੰ ਦੂਰ ਨੀ ਕਰਨਾ। ਕਦੇ ਛੱਡ ਕੇ ਨਾ ਜਾਵਾਂਗੇ, ਦਿਲ ਨੂੰ ਦੂਰ ਨਾ ਰੱਖਣਾ।
ਕਦੇ ਛੱਡ ਕੇ ਨਾ ਜਾਵਾਂਗੇ, ਤੂੰ ਦਿਲ ਨੂੰ ਦੂਰ ਨਾ ਰੱਖਣਾ। ਕਦੇ ਛੱਡ ਕੇ ਨਾ ਕੇ ਉਹ ਦਿਲ ਨੂੰ ਦੂਰ ਨਾ ਰੱਖਣਾ।
ਪਿਆਰਿਓ, ਤੁਸੀਂ ਤਾਂ ਬਹੁਤ ਕਸੂਤੇ ਫਸੇ ਹੋ, ਮੰਨਦੇ ਹੀ ਨਹੀਂ ਕਿਸੇ ਦੀ ਗੱਲ। ਮੈਂ ਇਹਨਾਂ ਨੂੰ ਐਲਾਨ ਕੀਤਾ ਸੀ, ਸਾਰੇ ਹੀ ਰੱਖੋ ਘਰ ਦਾ ਕੰਮ ਵੀ, ਬੱਚੇ ਵੀ, ਕੰਮ ਵੀ ਕਰੋ। ਜਿਹੜਾ ਮਨ ਹੈ ਮਹਾਰਾਜ ਦੇ ਚਰਨਾਂ 'ਚ ਜੋੜੋ ਕਿ ਪੂਰਨ ਸੰਤ ਤੋਂ ਨਾਮ ਦੀ ਪ੍ਰਾਪਤੀ ਕਰੋ ਜਾ ਕੇ। ਪਹਿਲਾਂ ਗੁਰੂ ਧਾਰਨਾ ਜ਼ਰੂਰੀ ਹੈ, ਉਦੋਂ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਜਿਹੜਾ ਗੁਰੂ ਨਹੀਂ ਨਾ ਜਾਂ ਬਚਨ ਨਹੀਂ ਕਮਾਉਂਦਾ, ਉਹਨੂੰ ਕੋਈ ਵੀ ਸੱਚਖੰਡ ਨਹੀਂ ਭੇਜਦਾ। ਦੇਹ ਨੂੰ ਫੂਕ ਕੇ ਆ ਜਾਂਦੇ, ਉਹਦਾ ਭੋਗ ਪਵਾ ਕੇ ਛੁੱਟੀ ਕਰ ਦਿੰਦੇ। ਸਾਡੇ ਕੋਲ ਕੀ ਸਬੂਤ ਹੈ? ਦੇਹ ਦਾ ਮਾਲਕ ਕਿੱਧਰ ਚਲੇ ਗਿਆ, ਕੌਣ ਬੰਦਾ ਲੈ ਗਿਆ, ਪਤਾ ਹੀ ਨਹੀਂ। ਜਿਹੜੇ ਦੱਸਦੇ ਨੇ ਮਿਲੇ ਹੋਏ, ਉਹ ਦੂਜੇ ਨੂੰ ਤਰੀਕਾ ਦੱਸ ਕੇ ਮਾਲਕ ਦੇ ਚਰਨਾਂ 'ਚ ਜੋੜ ਦਿੰਦੇ ਨੇ। ਪਿਆਰਿਆ, ਇੱਥੇ ਰੋਂਦਾ ਨਾ ਫਿਰੀ ਜਾਈਂ, ਕਿਹੜਾ 100 ਸਾਲੀ, ਕਿਹੜਾ 1000 ਸਾਲੀ, ਪਤਾ ਨਹੀਂ ਕਦੋਂ ਸੁਨੇਹਾ ਆ ਜਾਣਾ ਬੰਦੇ ਨੂੰ। ਡਰੇ ਨਹੀਂ, ਪਰਵਾਹ ਹੀ ਨਹੀਂ। 10-10 ਸਾਲ ਦੀਆਂ ਆਸਾਂ, 20-20 ਸਾਲ ਦੀਆਂ ਆਸਾਂ, ਪਤਾ ਨਹੀਂ ਦਮ ਆਉਣਾ ਮੇਰੇ ਰਾਮ ਕਿ ਨਹੀਂ। ਛੁਟਕਾਰਾ ਉਦਣ ਪੈਣਾ ਜਿੱਦਣ ਤੁਸੀਂ ਧਿਆਨ ਜੋੜ ਕੇ ਗੁਰੂ ਸ਼ਬਦ ਨਾਲ ਜੁੜ ਗਏ। ਜਿੱਥੇ ਮਰਜ਼ੀ ਭੱਜ ਲਓ, ਜਿਹੜੇ ਮਰਜ਼ੀ ਬਾਬੇ ਕੋਲ ਚਲੇ ਜਾਇਓ, ਸ਼ਬਦ ਨਾਲ ਤੇ ਸੰਗਤ ਨਾਲ ਤੇ ਸੇਵਾ ਨਾਲ ਜਦੋਂ ਜੀ ਆਇਆਂ ਕਹਿਣ ਲੱਗੇ, ਸਮਝ ਲਓ ਰੱਬ ਪ੍ਰਗਟ ਹੋਣ ਦਾ ਮਾਹੌਲ ਬਣ ਚੁੱਕਿਆ ਹੈ ਵੀ ਪ੍ਰਗਟ ਹੋਣਾ ਹੀ ਹੋਣਾ ਨੇ। ਹੌਲੀ ਹੌਲੀ ਬੱਦਲ ਪਰੇ ਹੁੰਦਾ ਤੇ ਸੂਰਜ ਦੀ ਲਾਈਟ ਹੋ ਜਾਂਦੀ ਹੈ, ਅੰਦਰ ਦੇ ਖਿਆਲ ਪਰੇ ਹੁੰਦੇ ਤੇ ਵਿਚਾਰਾਂ ਸ਼ੁੱਧ ਹੋ ਜਾਂਦੀਆਂ। ਜਿਹੜੀ ਜਗ੍ਹਾ ਤੇ ਅਸੀਂ ਕੰਮ ਕਰ ਰਹੇ ਹਾਂ, ਕਰਵਾ ਰਹੇ ਹਾਂ, ਕਰ ਰਹੇ ਨੇ, ਜਿਹੜੇ ਕਹਿੰਦੇ ਲੈਂਡ ਲਾਕ ਸਾਧੂਆਂ, ਜਦੇ ਗਲ ਘੋਟ ਦੇਣਗੇ, ਭੱਜ ਕੇ ਦਿਖਾਵੇ ਕਿੱਧਰ ਭੱਜਦਾ। ਉਹ ਤਾਂ ਪਿੱਛੇ ਪਰਮੇਸ਼ਰ ਦਾ, ਮਹਾਂਪੁਰਖਾਂ ਦਾ ਹੱਥ ਹੈ, ਜਿਹਦੇ ਕਰਕੇ ਬਚੇ ਹਾਂ ਅਸੀਂ। ਤੁਹਾਨੂੰ ਤਾਂ ਅਸੀਂ ਬਚਾ ਲੈਂਦੇ, ਤੇ ਮੈਨੂੰ ਕੌਣ ਬਚਾਏਗਾ ਬਈ?
ਜਿਹਨੇ ਬਚਾਉਣਾ ਉਹਦੇ ਨਾਲ ਜੁੜ ਚੁੱਕੇ ਆ, ਜਿਹਨੇ ਰੱਖਣਾ ਉਹਦੇ ਨਾਲ ਜੁੜ ਚੁੱਕੇ ਆ। ਜਦੋਂ ਜੁੜ ਗਿਆ ਫਿਰ ਕੋਈ ਖਤਰਾ ਨਹੀਂ ਰਹਿੰਦਾ ਉਹ ਬੰਦੇ ਨੂੰ। ਓਨਾ ਚਿਰ ਖਤਰਾ ਹੀ ਖਤਰਾ ਹੈ ਜਿੰਨਾ ਚਿਰ ਤੱਕ ਜੁੜਦਾ ਨਹੀਂ ਤੇ ਬਚਨ ਨਹੀਂ ਕਮਾਉਂਦਾ ਤੇ ਧਿਆਨ ਨਹੀਂ ਜੋੜਦਾ। ਡੇਰਿਆਂ ਨੂੰ ਕੀ ਸਿਰ ਤੇ ਚੱਕੋਗੇ, ਇਹਨਾਂ ਨੂੰ ਕੀ ਕਰੋਗੇ ਜਦੋਂ ਇਹਦੇ ਵਿੱਚ ਸਮਰਥਕ ਕੋਈ ਬੰਦਾ ਹੀ ਨਹੀਂ ਹੈ, ਸਮਝਣ ਵਾਲਾ ਹੀ ਨਹੀਂ ਹੈ। ਹੁਣ ਮੈਂ ਆਉਂਦੇ ਕਹਿੰਦਾ ਜਾ ਬਾਈ ਹੋ ਜਾਊਗਾ ਕੰਮ, ਕੋਈ ਵੀ ਹੈ ਕਿਸੇ ਨੂੰ ਕੋਈ ਵੀ ਹੈ, ਨਾਲੇ ਸਿੱਖਿਆ ਨਾ ਸਿਖਾਇਆ ਨਾ, ਉਹ ਬਚਨ ਕਿਹਦੇ ਨੇ? ਪੂਰਨ ਸੰਤਾਂ ਦੇ ਮੇਰੇ ਪਰਮੇਸ਼ਰ ਦੇ ਕੰਮ ਕਰ ਰਹੇ ਨੇ। ਕਿਹਦੀ ਲਾਜ ਰੱਖਦੇ ਨੇ? ਉੱਥੇ ਰੱਖਦੇ ਨੇ। ਸਵਾਮੀ ਜੀ ਦਾ ਸ਼ਬਦ ਆਉਂਦਾ ਹੈ, ਰੱਖੀ ਦਾਤਿਆ ਪੈਜ ਨਾਮ ਆਪਣੇ ਦੀ, ਰੱਖੀ ਮਾਲਕਾ ਪੈਜ ਨਾਮ ਆਪਣੇ ਦੀ,
ਰੱਖੀ ਮਾਲਕਾ ਪੈਜ ਨਾਮ ਆਪਣੇ ਦੀ, ਰੱਖੀ ਮਾਲਕਾ ਪੈਜ ਨਾਮ ਆਪਣੇ ਦੀ।
ਰੱਖੀ ਦਾਤਿਆ ਪੈਜ ਆਪਣੇ ਪਿਆਰਿਆਂ ਦੀ, ਕੀ ਮਾਲਕਾ ਪੈਜ ਨੇ ਪਿਆਰਿਆਂ ਦੀ।
ਰੱਖੀ ਮਾਲਕਾ ਪੈਜ ਆਪਣੇ ਪਿਆਰਿਆਂ ਦੀ, ਰੱਖੀ ਮਾਲਕਾ ਪੈਜ ਆਪਣੇ ਪਿਆਰਿਆਂ ਦੀ।
ਮੈਂ ਆਈ ਆਂ ਦੁਆਰੇ ਚੱਲ ਤੇਰੇ, ਉਹ ਲਾਜ ਰੱਖੀ ਮੇਰੇ ਮਾਲਕਾ। ਮੈਂ ਆ ਗਈ ਆਂ ਦੁਆਰੇ ਅਲੀ ਤੇਰੇ, ਜੋ ਰੱਖੀ ਮੇਰੇ ਮਾਲਕਾ।
ਮੈਂ ਆ ਗਈ ਹਾਂ ਦੁਆਰੇ ਚੱਲ ਤੇਰੇ, ਲਾਜ ਰੱਖੀ ਮੇਰੇ ਪਿਆਰਿਆ। ਮੈਂ ਆ ਗਈ ਹਾਂ ਦੁਆਰੇ ਚੱਲ ਤੇਰੇ, ਲਾਜ ਰੱਖੀਂ ਮੇਰੇ ਪਿਆਰਿਆ।
ਐ ਕੰਮ ਨਹੀਂ ਬਣਨਾ, ਜ਼ੋਰ ਮਾਰੀ ਜਾਇਓ, ਉਲਾਂਭੇ ਦੇਈ ਜਾਇਓ ਨਾ। ਮੈਂ ਤਾਂ ਦੀਵਾਨ ਲਾ ਕੇ ਨਹੀਂ ਰਾਜੀ, ਮੇਰਾ ਮਨ ਨਹੀਂ ਕਰਦਾ, ਇਹਨੂੰ ਕਿਆ ਸੁਣਾਊਂਗਾ ਇਹਨਾਂ ਨੂੰ। ਜੇ ਚੁੱਲ੍ਹੇ ਦੇ ਵਿੱਚ ਸੁਆਹ ਤਾਂ ਸੁਆਹ ਉੱਡੂ, ਜੇ ਅੱਗ ਹੈ ਤਾਂ ਅੱਗ ਬਲੂ। ਫੂਕ ਮਾਰਦੇ ਨਾ ਫੂਕ ਨਾਲ, ਤੇ ਇਹਨਾਂ ਨੂੰ ਫੂਕਾਂ ਮਾਰੀ ਜਾ, ਮੈਨੂੰ ਨਹੀਂ ਲੱਗਦਾ ਵੀ ਅੱਗ ਬਲ ਜੂਗੀ ਅੰਦਰ। ਸਿੱਧ ਕਿੱਥੋਂ ਹੁੰਦੀ ਹੈ? ਬੰਦੇ ਪੈਰ ਛੱਡ ਜਾਂਦੇ, ਭੱਜ ਜਾਂਦੇ ਆ, ਮੱਥੇ ਨਹੀਂ ਲੱਗਦੇ, ਤਾਂ ਕਿਹੜਾ ਸਾਧ ਦਾ ਡੇਰਾ ਖੜ ਗਿਆ। ਕਿੱਡਾ ਸਥਾਨ ਖੜਾ ਕਰਿਆ, ਨਿਆਣਿਆਂ ਕੁੜੀਆਂ ਨੇ ਕਰ ਦਿੱਤਾ। ਦੋ ਕੁ ਦਿਹਾੜੀਦਾਰ ਝੰਡਾ ਝੁਲਾਤਾ, ਝੁਲਾ ਹੀ ਦੇਣਾ ਉਹਨਾਂ ਨੇ। ਮਕਾਨ ਨਹੀਂ ਬਣਾ ਰਿਹਾ, ਸੰਤਾਂ ਦਾ ਸਥਾਨ ਹੈ। ਤੁਹਾਡਾ ਭਲਾ ਕਰੂ, ਕੰਮ ਕਰੂਗਾ। ਮੈਂ ਇੱਟਾਂ ਹੀ ਨਹੀਂ ਖੜੀਆਂ ਕਰਦਾ ਤੁਹਾਡੇ ਕੋਲ ਸੇਵਾ ਲੈ ਲੈ ਕੇ ਸੰਗਤ ਕੋਲ। ਪਿੰਡਾਂ 'ਚ ਨਹੀਂ ਮੰਗਣ ਗਿਆ, ਬੋਲੋ ਕਿਤੇ ਮੰਗਣ ਗਿਆ? ਆ ਸਭਾ ਨੂੰ ਕੋਈ ਸੇਵਾ ਕਰੀ ਸਕਦੇ। ਬਾਕੀ ਤਾਂ ਮੇਰੇ ਖਿਆਲ ਪਤਾ ਨਹੀਂ ਤੁਹਾਨੂੰ ਦਿਖਦਾ ਵੀ ਕਿੰਨਾ ਕੁ ਲੱਗ ਗਿਆ ਹੋਣਾ। ਉਹਨੇ ਕੰਡੇ ਲਾ ਕੇ ਛੱਡਿਆ ਕੰਮ, ਵੀ ਜਿਹੜਾ ਕੰਮ ਕਰਾਉਣਾ ਸੰਤਾਂ ਤੋਂ ਹੋਣਾ, ਸੰਤਾਂ ਬਗੈਰ ਨਹੀਂ ਹੋਣਾ। ਕੰਮ ਤਾਂ ਚੱਲੀ ਜਾਵੇ, ਤੋਰੀ ਫੁਲਕਾ ਰੋਟੀ ਚੱਲਦੀ, ਆਇਆਂ ਨੂੰ ਲੰਗਰ ਮਿਲਦੇ, ਡੇਰੇ ਚੱਲਦੇ ਰਹਿਣੇ ਨੇ। ਪਰ ਉੱਥੇ ਪਤਾ ਕੀ ਹੈ? ਮੈਂ ਆਈ ਸਾਂ ਦੁਆਰੇ, ਮੇਰਾ ਮਾਹੀ ਨਾ ਦਿਸਦਾ ਏ। ਰੱਬਾ ਕਿਹਨੂੰ ਅੱਜ ਮੈਂ ਦੇਖਾਂ, ਮੇਰਾ ਮਾਹੀ ਨਾ ਦਿਸਦਾ ਏ। ਕਿਹਨੂੰ ਮੈਂ ਰੱਬਾ ਦੇਖਾਂ।
ਮੇਰਾ ਮਾਹੀ ਨਾ ਦਿਸਦਾ ਏ, ਕਿਹਨੂੰ ਰੱਬਾ ਦੇਖਾਂ। ਮੇਰਾ ਮਾਹੀ ਨਾ ਦਿਸਦਾ ਏ, ਕਿਹਨੂੰ ਰੱਬਾ ਦੇਖਾਂ।
ਦਿਲ ਫੜਿਆ ਮੇਰਾ ਪਖੰਡੀਆਂ ਨੇ, ਦਿਲ ਫੜਿਆ ਮੇਰਾ ਪਖੰਡੀਆਂ ਨੇ।
ਫੜਿਆ ਮੇਰਾ ਪਖੰਡੀਆਂ ਨੇ, ਦਿਲ ਫੜਿਆ ਮੇਰਾ ਪਖੰਡੀਆਂ ਨੇ।
ਰੱਬ ਨੂੰ ਮਿਲਣ ਨਾ ਦਿੰਦੇ, ਰੱਬ ਨੂੰ ਮਿਲਣ ਨਾ ਦਿੰਦੇ, ਦਿਲ ਫੜਿਆ ਮੇਰਾ ਪਖੰਡੀਆਂ ਨੇ, ਫੜਿਆ ਮੇਰਾ ਘਮੰਡੀਆਂ ਨੇ।
ਰੱਬ ਨੂੰ ਮਿਲਣ ਨਾ ਦਿੰਦੇ, ਦਿਲ ਫੜਿਆ ਮੇਰਾ ਪਖੰਡੀਆਂ ਨੇ। ਓ ਰੱਬ ਨੂੰ ਮਿਲਣ ਨਾ ਦਿੰਦੇ, ਦਿਲ ਫੜਿਆ ਮੇਰਾ ਪਖੰਡੀਆਂ ਨੇ।
ਜਦ ਲੱਗ ਜਾ ਗੁਰੂਆਂ ਦੇ ਜਿੰਦੜੀਏ, ਉਹ ਦਿਲ ਨੂੰ ਆਪ ਛਡਾ ਲੈਣਗੇ। ਜਦ ਲੱਗ ਜਾ ਗੁਰੂਆਂ ਦੇ ਜਿੰਦੜੀਏ, ਤੇਰੇ ਦਿਲ ਨੂੰ ਗੁਰੂ ਬਚਾ ਲੈਣਗੇ।
ਲੱਗ ਜਾ ਗੁਰੂਆਂ ਦੇ, ਤੇਰੇ ਦਿਲ ਨੂੰ ਗੁਰੂ ਜੀ ਬਚਾ ਲੈਣਗੇ। ਚਰਨੀਂ ਲੱਗ ਜਾ ਗੁਰੂਆਂ ਦੇ, ਤੇਰੇ ਦਿਲ ਨੂੰ ਆਪ ਬਚਾ ਲੈਣਗੇ।
ਮੈਨੂੰ ਤਾਂ ਇਹੀ ਹੈ ਕਿ ਇਹਨਾਂ ਦੇ ਭਲੇ ਹੁੰਦੇ ਰਹਿਣ, ਪਰਮਾਤਮਾ ਤੈਨੂੰ ਤਾਂ ਮੁਸ਼ਕਲ ਮਿਲਣ ਵਾਲੇ ਆਉਣਗੇ। ਉਹੀ ਬਾਬੇ ਕਹਿੰਦੇ ਸਾਰੇ ਸੰਤ ਉਹੀ ਜੋੜ ਲੈਂਦੇ ਆ, ਉਹ ਕਹਿੰਦੇ ਇਹ ਤਾਂ ਸੰਤ ਨਹੀਂ ਬਣਨ ਦਿੰਦਾ ਬਾਬਾ, ਮੈਨੂੰ ਤਾਂ ਕਹਿੰਦਾ ਪੂਰਾ ਸੰਤ ਹੈ। ਬਸ ਇੰਨਾ ਕੁ ਕੰਮ ਹੈ। ਉਹਨੂੰ ਵਿਸ਼ਵਾਸ ਦਿਵਾਉਣਾ, ਮਿਲੇ ਚਾਹੇ ਨਾ ਮਿਲੇ, ਜੁੜੇ ਤੇ ਚਾਹੇ ਨਾ ਜੁੜੇ।
ਕਿਉਂ ਵਿਸ਼ਵਾਸ ਦਵਾ ਰਹੇ ਹੋ ਬਈ? ਉਹਨੂੰ ਲਾਈਟ ਨਹੀਂ, ਚਾਨਣਾ ਨਹੀਂ, ਅੰਦਰ ਕਨੈਕਸ਼ਨ ਨਹੀਂ, ਉਹਦਾ ਦਿਲ ਪੰਜ ਤੱਤਾਂ ਨੇ ਫੜਿਆ ਹੋਇਆ, ਫੁਰਨੇ ਜਾ ਨਹੀਂ ਰਹੇ, ਖਿਆਲ ਬਦਲ ਨਹੀਂ ਰਹੇ। ਤਾਂ ਅਸੀਂ ਐਵੇਂ ਲਾਰੇ ਲਾ ਲਾ ਕੇ ਇਹਨਾਂ ਨੂੰ ਡੁਬੋ ਰਹੇ ਹਾਂ ਭਗਤਾਂ ਨੂੰ। ਚੱਕਰ ਕੀ ਆ, ਅੱਜ ਮਾਇਆ ਦਾ ਚੱਕਰ ਪੈ ਗਿਆ ਸਾਨੂੰ ਬਾਬਿਆਂ ਨੂੰ ਜ਼ਿਆਦੇ। ਦੁਨੀਆ ਮਾਇਆ ਮਗਰ ਆ, ਕਦੇ ਨਹੀਂ ਗੁਰੂ ਦੀ ਗੱਲ ਕਰਦੇ, ਕਦੇ ਵੀ ਨਹੀਂ ਦੱਸਦੇ। ਬਸ ਮਾਇਆ ਬੜੀ ਚੜ੍ਹਦੀ ਹੈ, ਉੱਥੇ ਕਬਜ਼ਾ ਕਰੋ ਜੀ, ਬਸ ਇੰਨਾ ਕੁ ਕੰਮ ਆ। ਉਹ ਜਿੱਥੇ ਗੁਰੂ ਹੈ ਪਰਮੇਸ਼ਰ ਹੈ, ਉਹ ਮੂਰਖਾ ਉੱਥੇ ਬੈਠ ਚੱਲ ਕੇ ਸ਼ਬਦ ਤੇ ਬਚਨਾਂ ਤੇ ਕਬਜ਼ਾ ਕਰ, ਆਪਣੇ ਮਨ ਨੂੰ ਜੋੜ ਕਿਸੇ ਤਰੀਕੇ ਨਾਲ। ਤਰੀਕਾ ਕਿਹੜਾ? ਟਾਈਮ ਨਾਲ ਉੱਠਣਾ, ਬਚਨ ਕਮਾਉਣਾ। ਹੁਣ ਕਈਆਂ ਨੂੰ ਕਹਿੰਦਾ ਭਾਈ ਆ ਜੀ, ਲਈ ਪੱਕਾ ਹੋਊਗਾ ਮੈਂ। ਉਹ ਗੁਰੂ ਨਾਲ ਵੀ ਝੂਠ ਤੇ ਫਰੇਬ ਕਰਦਾ, ਉਹ ਸੰਤਾਂ ਨਾਲ ਵੀ ਇਹੋ ਜਿਹੇ ਬਚਨ ਕਰਦਾ। ਉਹਨਾਂ ਨੂੰ ਆਏ ਵੀ ਜਿਵੇਂ ਝੂਠ ਘਰ ਮਾਰੀ ਜਾਂਦੇ ਆ ਤੇ ਸੰਤਾਂ ਕੋਲ ਵੀ ਝੂਠ ਚੱਲ ਜਾਣਾ। ਉੱਥੋਂ ਬੰਦਾ ਫੜਿਆ ਜਾਂਦਾ, ਸੰਤ ਕਹਿੰਦੇ ਜਾ ਦਫਾ ਉੱਪਰ ਇੱਥੋਂ। ਹੋ ਬਚਨਾਂ ਦੇ ਪੱਕੇ ਉਹ ਵਿਰਲੇ ਪਿਆਰੇ ਨੇ, ਬਚਨਾਂ ਦੇ ਪੱਕੇ ਕੋਈ ਵਿਰਲੇ ਪਿਆਰੇ ਨੇ।
ਉਹ ਬਚਨਾਂ ਦੇ ਪੱਕੇ ਕੋਈ ਵਿਰਲੇ ਪਿਆਰੇ ਨੇ, ਬਚਨਾਂ ਦੇ ਪੱਕੇ ਕੋਈ ਵਿਰਲੇ ਪਿਆਰੇ ਨੇ।
ਕਿਸੇ ਨੂੰ ਕਹੀਏ ਨਾ ਬਹੁਤਾ ਨਹੀਂ, ਪੰਜ ਐਤਵਾਰ ਆ ਜੀ, ਨਹੀਂ ਜੀ ਵਿੱਚ ਵਿਆਹ ਵੀ ਆਉਂਦਾ, ਫਿਰ ਅੱਗੇ ਫਿਰ ਐਤਵਾਰ ਤੇ ਤੁਸੀਂ ਪਹਿਲਾਂ ਆਰਾਮ ਕਰ ਦੋ, ਜੇ ਥੱਕ ਕੇ ਜਾਂਦੇ ਨੇ ਮੇਰੇ ਕੋਲ। ਮੈਂ ਪੈਣ ਲੱਗ ਜਵੇ, ਘਰ ਦੀ ਲੜਾਈ ਤੂੰ ਆਪਣੇ ਗਲ 'ਚ ਪਾ ਲੈ। ਬਾਬਾ ਜੀ ਅਸੀਂ ਆਵਾਂਗੇ ਵਿਆਹ ਨਿਬੇੜ ਕੇ, ਕੋਈ ਜਨਮ ਦਿਨ ਹੈ। ਇਹਨਾਂ ਨੂੰ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਜਨਮ ਦਿਨ ਦਾ ਅਰਥ ਕੀ ਹੈ। ਅਮਲੀਆਂ ਦਾ, ਮੂਰਖਾਂ ਦਾ ਜਨਮ ਦਿਨ ਮਨਾਈ ਜਾਂਦੇ ਨੇ। ਜਨਮ ਦਿਨ ਉਦਣ ਹੁੰਦਾ ਉਹ ਜਿੱਦਣ ਪ੍ਰਕਾਸ਼ ਮਿਲ ਜਾਂਦਾ, ਉਦਣ ਜਨਮ ਦਿਨ ਹੁੰਦਾ ਹੈ ਮਨੁੱਖ ਦਾ, ਨਹੀਂ ਤਾਂ ਨੋ।
ਪੂਰਾ ਮੁਲਕ ਤੇ ਪੂਰਾ ਵਰਲਡ ਉਲਝਾ ਕੇ ਰੱਖ ਲਿਆ। ਜਨਮ ਦਿਨ, ਜਨਮ ਦਿਨ, ਕਿਤੇ ਸੰਤ ਜੰਮਿਆ ਏ? ਇਹ ਭਗਤ ਸੂਰਮੇ। ਸਾਰੀ ਦਿਹਾੜੀ ਮੋਬਾਈਲ ਜੀ, ਅੱਜ ਮੁੰਡੇ ਦਾ ਜਨਮ ਦਿਨ ਹੈ, ਉੱਤੇ ਬੁੱਲ ਰੱਖਦੇ ਨੇ ਜੀ, ਅੱਜ ਇਹ ਮੋਬਾਈਲ ਦੇਖ ਲੈਣ ਤੇ ਖੁਸ਼ੀਆਂ ਮਾਣ ਲੈ। ਉਹ ਮੋਬਾਈਲਾਂ ਨੇ ਬੇੜਾ ਤੁਹਾਡਾ ਗਰਕ ਕਰਿਆ। ਰੱਬ ਤੋਂ ਬਿਨਾ, ਸੰਗਤ ਤੋਂ ਬਿਨਾ, ਗੁਰੂ ਤੋਂ ਬਿਨਾ ਸਰ ਜਾਊ, ਕਹਿੰਦੇ ਮੋਬਾਈਲ ਤੋਂ ਬਿਨਾ ਨਹੀਂ ਸਰਨਾ। ਮੇਰਾ ਮਰ ਜਾਊਗਾ ਮੈਂ। ਹਾਏ ਹੋਏ ਹੋਏ। ਹਾਲੇ ਬੇਬੇ ਕਹਿੰਦੀ ਮੇਰਾ ਮੁੰਡਾ ਭਗਤ ਹੈ, ਮੇਰਾ ਮੁੰਡਾ ਸੰਤ ਹੈ, ਦੇ ਤਾਂ ਕਹੀਂ ਗੋਲ ਪੱਗ ਬੰਨ੍ਹਦਾ ਹੈ, ਫੇਰ ਕਿੱਡਾ ਵਧੀਆ ਲੱਗਦਾ। ਉਹ ਬਾਹਰੋਂ।